ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿਛਲੇ ਲੰਮੇ ਸਮੇਂ ਤੋਂ ਜਿਸ ਗੱਲ ਦੀ ਚਰਚਾ ਪੰਜਾਬ ਹਰਿਆਣਾ ਹਾਈ ਕੋਰਟ 'ਚ ਔਰ ਉਸ ਤੋਂ ਪਹਿਲਾਂ ਪੰਜਾਬ 'ਚ ਹੁੰਦੀ ਰਹੀ ਹੈ ਕਿ ਲਾ*ਰੰ*ਸ ਬਿ*ਸ਼.ਨੋ/ਈ ਦਾ ਇੰਟਰਵਿਊ ਉਹ ਕਿੱਥੇ ਹੋਇਆ ਸੀ। ਉਸ ਵੇਲੇ ਵੀ ਮੈਂ ਇਹ ਗੱਲ ਬੜੀ ਸਪਸ਼ਟ ਔਰ ਬੜੀ ਜ਼ੋਰ ਦੇ ਕੇ ਇਹ ਗੱਲ ਕਹੀ ਸੀ ਕਿ ਇਹ ਇੰਟਰਵਿਊ ਲਾ*ਰੰ*ਸ ਬਿ*ਸ਼.ਨੋ/ਈ ਦਾ ਪੰਜਾਬ 'ਚ ਹੋਇਆ, ਭਗਵੰਤ ਮਾਨ ਦੀ ਸਰਕਾਰ ਦੀ ਰਹਿਨੁਮਾਈ ਹੇਠ ਹੋਇਆ, ਉਹਨਾਂ ਦੀ ਨਿਗਰਾਨ ਹੇਠ ਹੋਇਆ। ਮਗਰ ਇਸ ਗੱਲ ਨੂੰ ਜਿੱਥੇ ਭਗਵੰਤ ਮਾਨ ਨੇ ਆਪ ਡਿਨਾਈ ਕੀਤਾ, ਉੱਥੇ ਉਹਨਾਂ ਨੇ ਇਹ ਇਨਸ਼ੋਰ ਕੀਤਾ, ਭਗਵੰਤ ਮਾਨ ਨੇ ਇਹ ਗੱਲ 'ਚ ਗੂਠ ਦੇ ਕੇ, ਕਿ ਉਹਨਾਂ ਦੀ ਪੁਲਿਸ ਵੀ ਇਸ ਗੱਲ ਨੂੰ ਡਿਨਾਈ ਕਰੇ ਔਰ ਅਖੀਰ 'ਚ ਡੀਜੀਪੀ ਸਾਹਿਬ ਨੇ ਵੀ ਇਸ ਗੱਲ ਨੂੰ ਡਿਨਾਈ ਕਰਨਾ ਪਿਆ ਕਿ ਇਹ ਇੰਟਰਵਿਊ ਪੰਜਾਬ 'ਚ ਨਹੀਂ ਹੋਈ। ਚਲੋ, ਇਹ ਮਸਲਾ ਚੱਲਦਾ ਰਿਹਾ। ਕਿਸੇ ਨੇ ਹਾਈ ਕੋਰਟ 'ਚ, ਆਨਰੇਬਲ ਹਾਈ ਕੋਰਟ 'ਚ ਰਿਟ ਪਾਈ। ਉਸ ਰਿਟ ਨੂੰ ਵੀ ਡੀਰੇਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਸੱਚਾਈ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਗਈ। ਦੋ ਮੈਂਬਰ ਕਮੇਟੀ ਬਣੀ ਚੀਫ ਮਿਨਿਸਟਰ ਭਗਵੰਤ ਮਾਨ ਦੀ ਮਨਜ਼ੂਰੀ ਨਾਲ, ਜਿਸ ਕਮੇਟੀ ਨੇ ਇਹ ਹਾਈ ਕੋਰਟ ਨੂੰ ਲਿਖ ਕੇ ਦਿੱਤਾ, ਆਨਰੇਬਲ ਹਾਈ ਕੋਰਟ ਨੂੰ, ਕਿ ਇਹ ਲੱਗਦਾ ਨਹੀਂ ਜੀ ਕਿ ਇੰਟਰਵਿਊ ਇੱਥੇ ਹੋਈ ਹੈ। ਇਸ ਗੱਲ ਦਾ ਫੇਰ ਰੌਲਾ ਪਿਆ ਔਰ ਅਖੀਰ 'ਚ ਆਨਰੇਬਲ ਹਾਈ ਕੋਰਟ ਨੂੰ ਜਿਹੜੀ ਕਮੇਟੀ ਪਹਿਲਾਂ ਸਰਕਾਰ ਨੇ ਬਣਾਈ ਸੀ, ਉਹਨੂੰ ਛੱਡ ਕੇ ਆਨਰੇਬਲ ਜੱਜ ਸਾਹਿਬ ਨੇ, ਅਨੁਪਿੰਦਰ ਗਰੇਵਾਲ ਸਾਹਿਬ ਨੇ ਆਪ ਪ੍ਰਬੋਧ ਕੁਮਾਰ, ਜਿਹੜੇ ਸਭ ਤੋਂ ਸੀਨੀਅਰ ਅਫਸਰ ਨੇ ਡੀਜੀਪੀ ਰੈਂਕ ਦੇ, ਉਹਨਾਂ ਨੂੰ ਅਪਾਇੰਟ ਕੀਤਾ। ਔਰ ਮੇਰੇ ਵੀਰੋ, ਜਿਹੜਾ ਸੱਚ ਸਾਲਾਂ ਦਾ ਸਾਹਮਣੇ ਨਹੀਂ ਆ ਰਿਹਾ ਸੀ, ਲੁਕੋਇਆ ਜਾ ਰਿਹਾ ਸੀ, ਭਗਵੰਤ ਮਾਨ ਦੇ ਦਬਾਅ ਕਰਕੇ ਇਸ ਗੱਲ ਨੂੰ ਲੁਕੋਇਆ ਜਾ ਰਿਹਾ ਸੀ ਕਿ ਇੰਟਰਵਿਊ ਪੰਜਾਬ 'ਚ ਨਹੀਂ ਹੋਈ ਹੈ, ਉਸ ਗੱਲ ਦੀ ਸੱਚਾਈ ਨੂੰ 30 ਦਿਨਾਂ ਦੇ ਅੰਦਰ ਅੰਦਰ, ਇੱਕ ਮਹੀਨੇ ਦੇ ਅੰਦਰ ਅੰਦਰ ਪ੍ਰਬੋਧ ਕੁਮਾਰ ਜੀ ਨੇ ਸਾਹਮਣੇ ਰੱਖਤਾ। ਔਰ ਅੱਜ ਇਹ ਗੱਲ ਮੰਨੀ ਗਈ ਹੈ, ਐਸਟੈਬਲਿਸ਼ ਹੋ ਗਈ ਕਿ ਇਹ ਇੰਟਰਵਿਊ ਪੰਜਾਬ 'ਚ ਹੋਈ ਹੈ, ਖਰੜ 'ਚ ਹੋਈ ਹੈ। ਉਸ ਤੋਂ ਬਾਅਦ ਇੱਕ ਨਵਾਂ ਸਿਲਸਿਲਾ ਚੱਲਿਆ ਕਿ ਇਹ ਜਿਨ੍ਹਾਂ ਅਫਸਰਾਂ ਨੇ ਇੰਟਰਵਿਊ ਕਰਾਈ ਹੈ, ਜਿਨ੍ਹਾਂ ਨੇ ਸਟੂਡੀਓ ਵਰਗਾ ਮਾਹੌਲ ਉਹ ਖਰੜ ਪੁਲਿਸ ਸਟੇਸ਼ਨ ਤੇ ਦਿੱਤਾ। ਔਰ let me remind you ਕਿ ਇਹ ਜੇਲ੍ਹ ਦੀ ਇੰਟਰਵਿਊ ਨਹੀਂ ਹੈ, ਇਹ ਪੁਲਿਸ ਕਸਟਡੀ ਦੀ ਇੰਟਰਵਿਊ ਹੈ। ਸੋ ਪੁਲਿਸ ਕੀ ਕੁਝ ਕਰਦੀ ਰਹੀ ਹੈ ਔਨ ਇਨਸਟਰਕਸ਼ਨਸ ਫਰੋਮ ਭਗਵੰਤ ਮਾਨ, ਇਹ ਜੱਗ ਜ਼ਾਹਰ ਸੀ। ਔਰ ਤਦੇ ਆਨਰੇਬਲ ਹਾਈ ਕੋਰਟ ਨੂੰ ਵੀ, ਆਨਰੇਬਲ ਜੱਜ ਸਾਹਿਬ ਨੂੰ ਵੀ ਹੁਡਵਿੰਕ, ਮਿਸਲੀਡ, ਝੂਠ ਬੋਲਿਆ ਜਾ ਰਿਹਾ ਸੀਗਾ ਕਿ ਸੱਚਾਈ ਉਹਨਾਂ ਤੱਕ ਨਾ ਪਹੁੰਚੇ। ਮਗਰ ਮੈਂ ਬੜਾ ਧੰਨਵਾਦੀ ਹਾਂ ਐਂਡ ਆਨਰੇਬਲ ਜੱਜ ਸਾਹਿਬ ਦੀ ਜੋ ਲਿਆਕਤ ਹੈ, ਜੋ ਸਮਝ ਹੈ, ਜੋ ਉਹਨਾਂ ਨੇ ਇਸ ਗੱਲ ਦੀ ਡੂੰਘਾਈ ਤੱਕ ਕਿਵੇਂ ਗਏ, ਉਹਨਾਂ ਨੂੰ ਵੀ ਮਿਸਗਾਈਡ ਕਰਨ ਦੀ ਬੜੀ ਕੋਸ਼ਿਸ਼ ਹੋਈ, ਮਗਰ ਅਖੀਰ 'ਚ Honourable High Court and Honourable Justice Anupinder Grewal has delivered justice, ਜਿੱਥੇ ਐਸਟੈਬਲਿਸ਼ ਹੋ ਗਿਆ ਕਿ ਇਹ ਇੰਟਰਵਿਊ ਪੰਜਾਬ 'ਚ ਹੋਈ। ਮਗਰ ਉਸ ਤੋਂ ਬਾਅਦ ਵੀ ਇਹਨਾਂ ਅਫਸਰਾਂ ਤੇ ਕੇਵਲ ਤੇ ਕੇਵਲ ਕੁਝ ਅਨੁਸ਼ਾਸਨੀ ਕਾਰਵਾਈ, ਮਤਲਬ ਲਿਖਤੀ ਪੜਤੀ ਕਿ ਜੀ ਇਹਨਾਂ ਤੋਂ ਅਸੀਂ ਜਵਾਬ ਤਲਬੀ ਕਰ ਲਈ ਹੈ। ਫਿਰ ਮੈਟਰ ਨੂੰ ਕਾਰਪੇਟ ਦੇ ਅੰਦਰ ਇਹਨੂੰ ਸਵੀਪ ਕਰਨ ਦੀ ਕੋਸ਼ਿਸ਼ ਕੀਤੀ ਗਈ। Everything was being trying to swept under the carpet ਕਿ ਨਹੀਂ ਜੀ, ਕੁਛ ਨਹੀਂ। ਅਖੀਰ 'ਚ ਆਨਰੇਬਲ ਜੱਜ ਸਾਹਿਬ ਨੂੰ ਇਹ ਕਹਿਣਾ ਪਿਆ, "What action are you taking?" ਔਰ ਫਿਰ ਕਮਾਲ ਹੋ ਗਈ, ਕਾਂਸਟੇਬਲ, ਹੈੱਡ ਕਾਂਸਟੇਬਲ, ਡੀਐਸਪੀ, ਉੱਥੇ ਤੱਕ ਕੰਮ ਮੁਕਾਤਾ। ਉਸ ਵੇਲੇ ਵੀ ਮੈਂ ਕਿਹਾ ਸੀ, ਮੈਂ ਉੱਥੋਂ ਦਾ ਐਸਐਸਪੀ ਕੌਣ ਸੀ, ਔਰ ਤੁਸੀਂ ਹੈਰਾਨ ਹੋਵੋਗੇ ਕਿ ਜਿੰਨੇ ਪੁੱਠੇ ਕੰਮ ਭਗਵੰਤ ਮਾਨ ਨੇ ਕਰਾਉਣੇ ਹੁੰਦੇ ਆ, ਉਦੋਂ ਇੱਕੋ ਹੀ ਐਸਐਸਪੀ ਇਹਨਾਂ ਨੂੰ ਹੈ, ਤਾਂ ਦੋ ਚਾਰ ਇਹਨਾਂ ਦੇ ਹੋਰ ਚਹੇਤੇ ਅਫਸਰ, ਮਗਰ ਇਹ ਉਹਨਾਂ ਚੋਂ ਇੱਕ ਹੈ, ਸੋਨੀ ਸਾਹਿਬ, ਵਿਵੇਕਸ਼ੀਲ ਸੋਨੀ ਉਹਨਾਂ ਦਾ ਨਾਮ ਹੈ। ਔਰ ਮੈਂ ਯਾਦ ਕਰਾ ਦਾਂ ਲੋਕਾਂ ਨੂੰ ਕਿ ਇਹ ਉਹੀ ਵਿਵੇਕਸ਼ੀਲ ਸੋਨੀ ਹੈ ਜਿਹਨੂੰ ਪਹਿਲਾਂ ਵੀ ਆਨਰੇਬਲ ਹਾਈ ਕੋਰਟ ਨੇ ਖਿੱਚਿਆ ਸੀ, ਜਦੇ ਰੋਪੜ ਲੱਗੇ ਹੁੰਦੇ ਸੀ। ਇਹ ਪਰਚਾ ਦਿੰਦੇ ਸੀ ਇਲੀਗਲ ਮਾਈਨਿੰਗ ਦਾ। ਕੋਰਟ ਕਹਿ ਰਹੀ ਹੈ ਇਲੀਗਲ ਮਾਈਨਿੰਗ ਰੋਕੋ, ਔਰ ਇਹ ਇਲੀਗਲ ਮਾਈਨਿੰਗ ਦਾ ਪਰਚਾ ਦੇ ਦਿੰਦੇ ਸੀ, ਮਗਰ ਦਿੰਦੇ ਕਿਹਦੇ ਤੇ ਸੀ? ਟਰੈਕਟਰ ਤੇ, ਫੋਕਲੇਨ ਤੇ, ਟਰੱਕ ਤੇ, ਟਰਾਲੀ ਤੇ, ਬੰਦੇ ਤੇ ਨਹੀਂ ਦਿੰਦੇ ਸੀ। ਤੇ ਆਨਰੇਬਲ ਹਾਈ ਕੋਰਟ ਨੇ ਪੁੱਛਿਆ ਕਿ ਇਹ ਬਗੈਰ ਬੰਦਿਆਂ ਤੋਂ ਹੀ ਮਸ਼ੀਨਰੀ ਚੱਲਦੀ ਹੈ, ਤੂੰ ਬੰਦੇ ਦਾ ਕਿਸੇ ਦਾ ਜ਼ਿਕਰ ਨਹੀਂ ਕਰਦਾ। ਇਹਨੇ ਕਿੱਥੋਂ ਕਰਨਾ ਸੀ? ਇਹ ਪੈਸੇ ਖਾਂਦਾ ਸੀ ਆਪ। ਸਰਕਾਰ ਨੂੰ ਇਹਨੂੰ ਹਦਾਇਤ ਸੀ ਕਿ ਇਲੀਗਲ ਮਾਈਨਿੰਗ ਤੋਂ ਆਮ ਆਦਮੀ ਪਾਰਟੀ ਦੀ ਫੰਡਿੰਗ ਚੱਲਣੀ ਆ। ਅਖੀਰ 'ਚ ਬੜਾ ਹੀ ਰੌਲਾ ਪਿਆ ਔਰ ਬੜੇ ਰੌਲੇ ਤੋਂ ਬਾਅਦ ਇਹਦੀ ਉੱਥੋਂ ਟਰਾਂਸਫਰ ਹੋਈ। ਮਗਰ ਉਸ ਸਮੇਂ ਦੇ ਵਿੱਚ ਤੁਸੀਂ ਹੈਰਾਨ ਹੋਵੋਗੇ, ਜਿਹੜੀ ਈਡੀ ਦੀ ਜ਼ਬਤ ਕੀਤੀਆਂ ਹੋਈਆਂ ਜ਼ਮੀਨਾਂ, ਭੋਲੇ ਦੀਆਂ ਜ਼ਮੀਨਾਂ, ਹੋਰ ਜ਼ਮੀਨਾਂ, ਉਹਦੇ 'ਚ ਵੀ ਇੱਕ ਇਲੀਗਲ ਮਾਈਨਿੰਗ ਕਰਾ ਗਿਆ, ਰਲ ਮਿਲ ਕੇ ਉਹਦੇ 'ਚ ਪੈਸੇ ਖਾ ਗਿਆ।